ਰੂਸ ਅਤੇ ਯੂਕਰੇਨ ਦੀ ਜੰਗ ਅਜੇ ਵੀ ਜਾਰੀ ਹੈ ਤੇ ਜੇ ਗੱਲ ਕਰੀਏ ਆਪਾਂ ਮਨੁੱਖੀ ਤਸਕਰੀ ਦੀ, ਤਾਂ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜੀ ਆ ਮਨੁੱਖੀ ਤਸਕਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ ਇੱਥੋਂ ਦੇ ਜਿਹੜੇ ਲੋਕ ਆ ਉਹਨਾਂ ਨੂੰ ਇੱਥੇ ਲਿਜਾਇਆ ਜਾ ਰਿਹਾ ਔਰ ਇਹ ਕਹਿ ਕੇ ਲਿਜਾਇਆ ਜਾ ਰਿਹਾ ਕਿ ਤੁਹਾਨੂੰ ਆਪਾਂ ਉੱਥੇ ਵਧੀਆ ਕੰਮ ਦਵਾਉਂਦੇ ਹਾਂ, ਕਿਉਂਕਿ ਮੰਨਿਆ ਜਾਂਦਾ ਹੈ ਕਿ ਜਿਹੜਾ ਭਾਰਤ, ਖਾਸ ਤੌਰ ਤੇ ਜਿਹੜਾ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਦੀ ਚਾਹ ਜਿਹੜੀ ਇਹੀ ਹੈ ਕਿ ਉਹ ਪੰਜਾਬ ਛੱਡ ਦੇਣ ਤੇ ਬਾਹਰ ਦੇ ਜਿਹੜੇ ਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਕੰਮ ਕਰਨ ਤਾਂ ਜੋ ਉਹ ਆਪਣਾ ਵਧੀਆ ਲਾਈਫ ਸਟਾਈਲ ਜੀ ਸਕਣ। ਹਾਲਾਂਕਿ ਲਾਈਫ ਸਟਾਈਲ ਜੀਣਾ ਨਹੀਂ ਜੀਣਾ ਇੱਕ ਪਾਸੇ ਦੀ ਗੱਲ ਹੈ, ਪਰ ਜੇ ਜੋ ਹਾਲਾਤ ਉਹਨਾਂ ਦੇ ਉੱਥੇ ਜਾ ਕੇ ਹੋ ਰਹੇ ਨੇ ਉਹ ਕੋਈ ਵੀ ਨਹੀਂ ਦੇਖ ਰਿਹਾ। ਸਾਡੇ ਨਾਲ ਇੱਕ ਅਜਿਹੇ ਵਿਅਕਤੀ ਮੌਜੂਦ ਨੇ ਜੋ ਕਿ ਉਸ ਜਿਹੜੇ ਸਾਰੇ ਮੰਜ਼ਰ ਨੂੰ ਆਪਣੀ ਅੱਖਾਂ ਦੇ ਨਾਲ ਦੇਖ ਕੇ ਆਏ ਨੇ ਔਰ ਰੂਸ ਦੇ ਵਿੱਚ ਜਿਹੜਾ ਬਤੌਰ ਇੱਕ ਸੈਨਿਕ ਦੇ ਕੰਮ ਕਰਕੇ ਆਏ ਨੇ। ਗੱਲਬਾਤ ਕਰਦੇ ਹਾਂ Ajnala ਦੇ ਪਿੰਡ ਜਿਹੜੇ ਜਗਦੇਵ ਕਲਾਂ ਦੇ, ਜਗਦੇਵ ਖੁਰਦ ਦੇ ਸਰਬਜੀਤ ਸਿੰਘ। ਸਰਬਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮਨੁੱਖੀ ਤਸਕਰੀ ਜ਼ੋਰਾਂ ਦੇ ਉੱਤੇ ਆ, ਲੋਕ ਚਾਹਵਾਨ ਨੇ ਕਿ ਵਿਦੇਸ਼ਾਂ ਦੇ ਵਿੱਚੋਂ ਆਪਾਂ ਜਾਈਏ, ਕੰਮਕਾਰ ਕਰੀਏ ਔਰ ਜਾ ਕੇ ਮੋਟੇ ਪੈਸੇ ਕਮਾਈਏ।
ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਮੈਂ ਇਹੀ ਬੇਨਤੀ ਕਰਨੀ ਚਾਹਾਂਗਾ ਜੀ ਪਹਿਲੀ ਗੱਲ ਤੇ ਸਭ ਨੂੰ ਕਿ ਤੁਸੀਂ ਗਲਤ ਤਰੀਕੇ ਨਾਲ ਜਾਂ ਕਿਸੇ ਗਲਤ ਏਜੰਟਾਂ ਦੇ ਹੱਥੇ ਚੜ੍ਹ ਕੇ ਤੇ ਨਾ ਜਾਓ ਕਿਸੇ ਵੀ ਬਗਾਨੇ ਮੁਲਕ ਦੇ ਵਿੱਚ, ਬਗਾਨੇ ਦੇਸ਼ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਮੌਤ ਨੂੰ ਲਾਗੋਂ ਵੇਖਿਆ ਸੀ ਉੱਥੇ। ਜੰਗ ਲੱਗੀ ਦੇ ਵਿੱਚ ਲੋਕਾਂ ਦੇ ਘਰ ਤਬਾਹ ਹੋ ਗਏ, ਕਰੋੜਾਂ ਰੁਪਈਆਂ ਦੇ ਸਵਾਹ ਹੋ ਗਏ, ਫੈਕਟਰੀਆਂ ਸਵਾਹ ਹੋ ਗਈਆਂ ਉੱਥੇ। ਇੱਥੋਂ ਤੱਕ ਕਿ ਉੱਥੇ ਜਿਹੜੇ ਉਹ ਪਾਲਤੂ ਲੋਕਾਂ ਨੇ ਜਾਨਵਰ ਰੱਖੇ ਹੋਏ ਸੀ ਵਿਚਾਰੇ, ਉਹਨਾਂ ਦੀ ਆਵਾਜ਼ ਵੀ ਨਹੀਂ ਸੀ ਨਿਕਲਦੀ।
ਸਰਬਜੀਤ ਸਿੰਘ ਜੀ, ਪਤਾ ਲੱਗਾ ਸੀਗਾ ਤੁਹਾਡੀ ਫੈਮਿਲੀ ਜਿਹੜੀ ਆ ਉਹ ਯੂਕੇ ਦੇ ਵਿੱਚ ਹੈ ਔਰ ਤੁਸੀਂ ਮਤਲਬ ਫਾਈਨੈਂਸ਼ੀਅਲੀ ਤੌਰ ਤੇ ਠੀਕ ਹੋ, ਮਤਲਬ ਇੰਨੇ ਡਾਊਨਫਾਲ ਵੀ ਨਹੀਂ ਹੈ, ਫਿਰ ਕੀ ਲੋੜ ਪੈ ਗਈ ਤੁਹਾਨੂੰ ਕਿ ਜਿਹੜਾ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਕੰਮ ਕਰਨਾ ਪਵੇ?
ਵੀ ਤੁਹਾਨੂੰ ਪਤਾ ਹੀ ਹੈ ਜੱਟਾਂ ਕੋ ਇੱਥੇ ਚਲੋ ਜ਼ਮੀਨ ਵੀ ਥੋੜ੍ਹੀ ਜਿਹੀ ਹੈ ਸਾਡੇ। ਪਿੱਛੇ ਫਾਦਰ ਸਾਹਿਬ ਦੀ ਡੈਥ ਹੋ ਗਈ ਮੇਰੇ 2020 ਦੇ ਵਿੱਚ। ਉਸ ਤੋਂ ਬਾਅਦ ਬੱਚੇ ਦੀ ਫੈਮਿਲੀ ਮੇਰੀ ਚਲੋ ਸਾਰੀ ਯੂਕੇ ਦੇ ਵਿੱਚ ਹੈ, ਇੱਕ ਬੇਟੀ ਮੇਰੀ ਕੈਨੇਡਾ ਪੜ੍ਹਦੀ ਹੈ। ਤੇ ਆਪਣੇ ਵੱਲੋਂ ਤਾਂ ਇਹੀ ਸੀਗਾ ਜੀ, ਸਾਰੇ ਜਣੇ ਰਲ ਕੇ ਜੋ ਵੀ ਕੋਈ ਚੁੱਕੇ ਨੇ ਕਰਜ਼ੇ ਲਾਹ ਲਈਏ, ਕੋਈ ਸਿੱਧੇ ਹੋ ਜਾਈਏ, ਕਿਉਂਕਿ ਬੱਚਿਆਂ ਦੀਆਂ ਪੜ੍ਹਾਈਆਂ ਦੇ ਕਾਫੀ ਖਰਚੇ ਤੁਹਾਨੂੰ ਪਤਾ ਆਉਂਦੇ ਨੇ। ਆਪਣੇ ਵੱਲੋਂ ਇਹੀ ਸੀਗਾ ਕਿ ਚਲੋ ਮੈਂ ਵੀ ਨਾਲ ਇਹਨਾਂ ਦੇ ਸਿੱਧਾ ਹੋ ਕੇ ਕੋਈ ਮਿਹਨਤ ਕਰਕੇ, ਕਿਉਂਕਿ ਸਾਨੂੰ ਇੱਥੋਂ ਕੋਰੀਅਰ ਕੰਪਨੀ ਦਾ ਕਹਿ ਕੇ ਲਿਜਾਇਆ ਗਿਆ, ਉੱਥੇ ਅੱਗੇ ਜਾ ਕੇ ਸੀਨ ਹੋਰ ਸੀਗਾ।
ਇੱਥੋਂ ਸਭ ਤੋਂ ਪਹਿਲਾਂ ਤੁਹਾਡੀ ਸ਼ੁਰੂਆਤ ਜਿਹੜੀ ਇੱਥੋਂ ਕਿੱਦਾਂ ਹੋਈ, ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਏਜੰਟਾਂ ਦੇ ਸੰਪਰਕ ਦੇ ਵਿੱਚ ਆਏ ਔਰ ਤੁਸੀਂ ਉੱਥੇ ਜਿਹੜੇ ਪਹੁੰਚੇ?
ਸਾਡੇ ਜੀ ਇੱਥੇ ਲਾਗੇ ਪਿੰਡ ਚੱਕਬਾਲਾ ਹੈ, ਉੱਥੋਂ ਦੇ ਅਸ਼ੋਕ ਕੁਮਾਰ ਜੀ ਮੇਰੇ ਚੰਗੇ ਮਿੱਤਰ ਸੀਗੇ ਤੇ ਉਹ ਡੈਥ ਹੋ ਗਈ ਉਹਨਾਂ ਦੀ ਵਾਈਫ ਦੀ ਵੀ, ਉਹਦੀ ਵੀ। ਉਹਨਾਂ ਦਾ ਲੜਕਾ ਇੱਕ ਕਰਨ ਭੰਡਾਰੀ, ਤੇ ਉਹਨੇ ਮੇਰੇ ਕੋਲ ਰੋਜ਼ ਇੱਥੇ ਆਉਣਾ ਜੀ, ਚਾਚਾ ਆਪਾਂ ਚੱਲੀਏ ਇੱਥੇ Russia ਦੇ ਵਿੱਚ ਕੰਮ ਮਿਲਦਾ ਪਿਆ ਕੋਰੀਅਰ ਦਾ, ਚੱਲੀਏ ਚੱਲੀਏ। ਬਸ ਕਰਦਿਆਂ ਕਰਦਿਆਂ ਉਹ ਪਾਸਪੋਰਟ ਲੈ ਗਿਆ ਫੜ ਕੇ। ਉਹ ਜੋ ਏਜੰਟ ਨਾਲ ਜਿਹਦੇ ਨਾਲ ਗੱਲ ਕੀਤੀ ਸੀ, ਉਹਨੂੰ ਜਾ ਕੇ ਪਾਸਪੋਰਟ ਦੇ ਦਿੱਤਾ ਤੇ ਚਲੋ ਪੈਸੇ ਵੀ ਦਿੱਤੇ ਅਸੀਂ ਉਹਨੂੰ 1,35,000 ਰੁਪਈਆ ਤੇ ਕੁਛ ਕੈਸ਼ ਲਏ, ਕੁਛ ਅਕਾਊਂਟ ਵੀ ਪਵਾਏ ਸਾਥੋਂ ਉਹਨੇ। ਸੋ ਇੱਥੋਂ ਅਸੀਂ ਪਹਿਲਾਂ 27 ਦੀਆਂ ਟਿਕਟਾਂ ਸੀ ਜੀ, 27 ਮਾਰਚ ਦੀਆਂ, ਉਹ ਸਾਨੂੰ ਚੜ੍ਹਨ ਨਹੀਂ ਦਿੱਤਾ ਉਹਨਾਂ ਨੂੰ, ਛੇ ਜਣਿਆਂ ਨੂੰ, ਸੱਤ ਜਣੇ ਸੀਗੇ ਅਸੀਂ। ਫਿਰ 6 ਦੀਆਂ ਹੋਈਆਂ ਜੀ, 6 ਅਪ੍ਰੈਲ ਦੀਆਂ, ਤੇ ਫਿਰ 16 ਕੁ ਬੰਦਿਆਂ ਦਾ ਗਰੁੱਪ ਸੀਗਾ ਜਿਹੜਾ ਗਏ ਸੀ। ਉੱਥੋਂ ਮੈਨੇਜਰ ਆਈ ਸੀ ਨਾਲ ਲੜਕੀ, ਕੰਪਨੀ ਦੀ ਮੈਨੇਜਰ ਐਂਡ ਇੱਕ ਨਾਲ ਉਹਦੇ ਸੈਕਟਰੀ ਸੀਗਾ ਉਹਦਾ, ਜਿਨ੍ਹਾਂ ਨੇ ਸਾਨੂੰ ਉੱਥੇ ਲਿਜਾਇਆ ਤੇ ਜਾ ਕੇ ਉੱਥੇ ਸਾਨੂੰ ਪਹਿਲਾਂ ਕਾਫੀ ਟਾਈਮ ਇਮੀਗ੍ਰੇਸ਼ਨ ਦੇ ਬਹਾ ਛੱਡਿਆ ਉਹਨਾਂ ਨੇ, 3-4 ਘੰਟੇ ਸਾਡੇ ਖਰਾਬ ਕੀਤੇ ਉੱਥੇ।
ਜਦੋਂ ਇਮੀਗ੍ਰੇਸ਼ਨ ਤੇ ਤੁਸੀਂ ਗਏ ਸੀ, ਉਦੋਂ ਵੀ ਉੱਥੇ ਕੋਈ ਗੱਲ ਨਹੀਂ ਹੋਈ ਵੀ ਕੀ ਕੰਮ ਕਰਨ ਚੱਲੇ ਹੋ ਜਾਂ ਕਿਹੜੇ ਕੰਮ ਲਈ, ਕਿਹੜੇ ਮਕਸਦ ਲਈ ਤੁਹਾਨੂੰ ਉੱਥੇ ਲਿਜਾਇਆ ਜਾ ਰਿਹਾ?
ਜੀ, ਜੋ ਸਾਡੇ ਕੋਲ ਪੇਪਰ ਸੀਗੇ ਉੱਥੇ, ਉਹ ਦਿਖਾ ਕੇ ਜਿੱਦਾਂ ਸਾਡੀ ਐਂਟਰੀ ਕਰਵਾਤੀ ਗਈ ਕਿ ਇਹ ਬੰਦੇ ਜਿਹੜੇ ਉਹ ਕੋਰੀਅਰ ਦੇ ਕੰਮ ਵਾਸਤੇ ਆਏ ਨੇ। ਇਮੀਗ੍ਰੇਸ਼ਨ ਦੇ ਸਾਨੂੰ 3 ਘੰਟੇ ਬਹਾਉਣ ਤੋਂ ਬਾਅਦ ਉੱਥੇ ਪੁਲਿਸ ਜਿਹੜੀ ਸੀਗੀ, ਅੱਗੇ ਪਿੱਛੇ ਦੋ ਗੱਡੀਆਂ ਲਾ ਕੇ ਸਾਡੀਆਂ ਵੈਨਾਂ ਦੇ ਸਾਨੂੰ ਇੱਕੋ ਬਿਲਡਿੰਗ 'ਚ ਜਿੱਦਾਂ ਲੈ ਗਏ। ਉੱਥੇ ਜਾ ਕੇ ਤੇ ਸਾਨੂੰ ਬਿਠਾ ਦਿੱਤਾ ਗਿਆ ਅੰਦਰ ਤੇ ਹੌਲੀ ਹੌਲੀ ਸਾਡੀ ਜਿਹੜੀ ਕਾਗਜ਼ੀ ਕਾਰਵਾਈ ਉਹਨਾਂ ਨੇ ਕਰਨੀ ਸ਼ੁਰੂ ਕਰ ਦਿੱਤੀ, ਜਿੱਦਾਂ ਅਕਾਊਂਟ ਖੁਲਾਉਣੇ ਜਾਂ ਹੋਰ ਵੀ। ਅਸੀਂ ਜਦੋਂ ਪੁੱਛਦੇ ਸੀ, ਸਾਨੂੰ ਇਹੀ ਕਹਿੰਦੇ ਸੀ ਕਿ ਤੁਹਾਡਾ ਪ੍ਰੋਸੀਜਰ ਚੱਲ ਰਿਹਾ ਹੈ ਤੁਹਾਡੇ ਕੰਟਰੈਕਟ ਦਾ। ਤੇ ਸਾਡੇ ਕੋਲ 13 ਤਰੀਕ ਨੂੰ ਇਹਨਾਂ ਨੇ ਕੰਟਰੈਕਟ ਸਾਈਨ ਕਰਵਾ ਲਏ ਜੀ ਸਾਲ ਦੇ।
ਅੱਛਾ, ਉਹ ਕੰਟਰੈਕਟ ਕੀ ਸੀ? ਤੁਸੀਂ ਰੀਡ ਕੀਤਾ? ਮਤਲਬ ਕੀ ਕੀ ਸੀ ਉਹ ਕੰਟਰੈਕਟ ਦਾ, ਕਿੰਨੇ ਚਿਰ ਦਾ ਕੰਟਰੈਕਟ ਸੀ ਸਾਰਾ?
ਸਾਨੂੰ ਦੱਸਣ ਦਾ ਹੀ ਸੀਗਾ, ਕਿਉਂਕਿ ਉੱਥੇ ਫੋਨ ਉਹ ਇੰਟਰਨੈਟ ਨਹੀਂ ਸੀ ਚਲਾਉਣ ਦਿੰਦੇ ਸਾਨੂੰ, ਉਹ ਚੱਲਦਾ ਨਹੀਂ ਸੀ ਉੱਥੇ, ਜਾਂ ਚਲਾਨ ਨਹੀਂ ਉੱਥੇ ਚਲਾਉਣ ਨਹੀਂ ਸੀ ਸਾਨੂੰ ਦਿੰਦੇ ਅੰਦਰ। ਸੋ ਅਸੀਂ ਉਹ ਟਰਾਂਸਲੇਟ ਨਹੀਂ ਕਰ ਸਕੇ ਕਿਉਂਕਿ ਉਹ ਰਸ਼ੀਅਨ ਭਾਸ਼ਾ ਵਿੱਚ ਸੀਗਾ, ਜੋ ਕਿ ਹੁਣ ਵੀ ਸਾਡੇ ਕੋਲ ਇੱਥੇ ਪਏ ਨੇ ਪੇਪਰ ਉਹ। ਸੋ ਇਹਨਾਂ ਨੇ ਕੰਟਰੈਕਟ ਸਾਈਨ ਕਰਵਾ ਕੇ 13 ਤਰੀਕ ਨੂੰ ਤੇ ਸਾਨੂੰ।
ਬੜੀ ਵੱਡੀ ਗੱਲ ਕੀਤੀ ਇੱਕ ਤੁਸੀਂ, ਭਾਸ਼ਾ ਦੀ ਸਮਝ ਨਹੀਂ ਲੱਗਦੀ। ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਕੀ ਮਤਲਬ ਇੱਥੇ ਕੀ ਚੱਲ ਰਿਹਾ, ਸਾਰੀ ਘਟਨਾ ਫਿਰ ਕਿੱਦਾਂ ਪਤਾ ਲੱਗੀ ਵੀ ਅਸਲ 'ਚ ਆਪਾਂ ਜਿਹੜਾ ਇਸ ਚੀਜ਼ ਦਾ ਸ਼ਿਕਾਰ ਹੋ ਚੁੱਕੇ ਹਾਂ, ਆਪਾਂ ਇੱਥੇ ਜਿਹੜਾ ਇਹ ਕੰਮ ਕਰਨ ਲਈ ਨਹੀਂ ਆਏ ਬਲਕਿ ਕਿਸੇ ਹੋਰ ਕੰਮ ਹੀ ਪਹੁੰਚੇ ਹਾਂ?
ਇਹ ਸਾਨੂੰ ਜੀ ਜਾ ਕੇ ਰਸਤੋਂ ਪਤਾ ਚੱਲਿਆ ਜਿੱਥੇ ਇਹਨਾਂ ਦਾ ਟ੍ਰੇਨਿੰਗ ਸੈਂਟਰ ਆ, ਟ੍ਰੇਨਿੰਗ ਦਿੰਦੇ ਆ ਜਿੱਥੇ ਜੀ ਆਰਮੀ ਦੀ, ਏਅਰ ਫੋਰਸ ਦੀ। ਸਾਨੂੰ ਉੱਥੇ ਜਾ ਕੇ ਪਤਾ ਚੱਲਿਆ ਕਿ ਜਿੱਦਾਂ ਇਹ ਆਰਮੀ ਦੇ ਅਸੀਂ ਅੰਡਰ ਆ ਬਿਲਕੁਲ। ਤੇ ਉੱਥੇ ਅਸੀਂ ਮਨਾ ਵੀ ਕੀਤਾ ਇਹਨਾਂ ਨੂੰ, ਕੋਈ 2-3 ਦਿਨ ਅਸੀਂ ਬਾਹਰ ਵੀ ਬੈਠੇ ਰਹੇ ਕਿ ਅਸੀਂ ਨਹੀਂ ਜੁਆਇਨ ਹੋਣਾ ਜਾਂ ਨਹੀਂ ਜੁਆਇਨ ਕਰਨਾ। ਤੇ ਉੱਥੇ ਉਹਨਾਂ ਨੂੰ ਸਾਨੂੰ ਇਹੀ ਕਿਹਾ ਗਿਆ ਜੀ, ਤੁਹਾਡੇ ਕੋਲ ਦੋ ਆਪਸ਼ਨਾਂ ਨੇ, ਜਾਂ ਤੁਸੀਂ ਜੇਲ੍ਹ ਚਲੇ ਜਾਓ ਜਾਂ ਤੁਸੀਂ ਜੁਆਇਨ ਕਰੋ, ਤੁਹਾਡੇ ਕੋਲ ਤੀਸਰੀ ਆਪਸ਼ਨ ਨਹੀਂ ਹੈਗੀ ਕਿਉਂਕਿ ਤੁਸੀਂ ਕੰਟਰੈਕਟ ਸਾਈਨ ਕੀਤਾ ਹੈ। ਸਾਨੂੰ ਫਿਰ ਇਹਨਾਂ ਨੇ ਉੱਥੇ 6 ਬਟਾਲੀਅਨ ਦੇ ਵਿੱਚ ਜੋ ਸਾਨੂੰ ਇਹਨਾਂ ਨੇ ਮਤਲਬ ਜੁਆਇਨ ਉੱਥੇ ਰੱਖ ਲਿਆ, ਸਾਨੂੰ ਟ੍ਰੇਨਿੰਗ ਦਿੱਤੀ ਗਈ ਸਾਨੂੰ ਜੀ 20 ਕੁ ਦਿਨ ਦੀ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਯੂਕਰੇਨ ਦੇ ਏਰੀਏ 'ਚ ਭੇਜਿਆ।
ਯੂਨੀਫਾਰਮ ਪ੍ਰੋਪਰ ਦਿੱਤੀ ਗਈ, ਹਥਿਆਰ ਵੀ ਦਿੱਤੇ ਗਏ, ਕਿਹੜੇ ਕਿਹੜੇ ਹਥਿਆਰ ਦਿੱਤੇ ਗਏ, ਕੀ ਕੀ ਟ੍ਰੇਨਿੰਗ 'ਚ ਸੀਗਾ?
ਟ੍ਰੇਨਿੰਗ ਜ਼ਿਆਦਾ ਤੌਰ ਤੇ ਸਾਨੂੰ ਇਹਨਾਂ ਨੇ ਬਚਣ ਦੀ ਜਾਂ ਡਰੋਨਸ ਤੋਂ ਬਚਣ ਦੀ, ਮੈਡੀਕਲ, ਤੁਸੀਂ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਹੋ ਗੋਲੀ ਲੱਗ ਜਾਣ ਤੇ ਜਾਂ ਬਲਾਸਟ ਹੋਣ ਤੇ, ਜਾਂ ਮਾਈਨਸ ਤੋਂ ਤੁਸੀਂ ਕਿੱਦਾਂ ਬਚ ਸਕਦੇ ਹੋ, ਜਾਂ ਗੋਲੀ ਚੱਲਦੀ ਤੋਂ ਤੁਸੀਂ ਕਿੱਦਾਂ ਬਚ ਸਕਦੇ ਹੋ, ਚੱਲਦੇ ਟੈਂਕ ਦੇ ਫਾਇਰ ਤੋਂ ਤੁਸੀਂ ਕਿੱਦਾਂ ਬਚ ਸਕਦੇ ਹੋ, ਜਾਂ ਆਰਟੀ ਦੇ ਫਾਇਰ ਤੋਂ ਕਿੱਦਾਂ ਬਚ ਸਕਦੇ ਹੋ। ਤੇ ਰਾਈਫਲਾਂ ਵੀ ਸਾਨੂੰ ਚਲੋ ਚਲਾਉਣੀਆਂ ਦਿੱਤੀਆਂ ਇਹਨਾਂ ਨੇ, ਮਤਲਬ ਸਿਖਾਈਆਂ ਉੱਥੇ, ਕਿਉਂਕਿ ਉਹ ਸਾਡੇ ਕੋਲ ਹੋਰ ਚਾਰਾ ਹੀ ਕੋਈ ਨਹੀਂ ਸੀ ਜੀ। ਦੋ ਹੀ ਰਸਤੇ ਸੀਗੇ, ਜੁਆਇਨਿੰਗ ਜਾਂ ਜੇਲ੍ਹ।
ਜਿਸ ਕੰਟਰੀ 'ਚ ਤੁਸੀਂ ਗਏ ਹੋ, ਰੂਸ ਦੇ ਹਥਿਆਰ ਜਿਹੜੇ ਆ ਦੁਨੀਆ ਭਰ ਦੇ ਵਿੱਚ ਮਸ਼ਹੂਰ ਆ। ਕੋਈ ਤੁਹਾਨੂੰ ਵੀ ਕੋਈ ਲੇਟੈਸਟ ਜਿਹੜਾ ਹਥਿਆਰ ਇਹੋ ਜਿਹੇ ਦੇਖਣ ਨੂੰ ਮਿਲੇ ਜਾਂ ਚਲਾਉਣ ਨੂੰ ਮਿਲੇ ਜਿਹੜੇ ਕਿ ਦੁਨੀਆ ਭਰ ਦੇ ਵਿੱਚ ਮਸ਼ਹੂਰ ਨੇ?
ਜੀ, ਤੁਸੀਂ ਕਹਿ ਸਕਦੇ ਹੋ ਜਿੱਦਾਂ AK-47 ਇੱਥੇ 74 ਤੋਂ ਉੱਪਰ ਦੀਆਂ AK-12 ਵਰਗੀਆਂ ਉੱਥੇ ਗੰਨਾਂ ਉਹ ਆਮ ਨੇ, ਮਤਲਬ ਆਰਮੀ ਕੋਲ ਜਿੱਦਾਂ। ਤੇ ਐਡਵਾਂਸ ਤੇ ਚਲੋ ਹਥਿਆਰ ਹੈ ਹੀ ਹੈ ਜੀ ਉਹਨਾਂ ਦੇ ਉਹ।
ਮੰਜ਼ਰ ਕਿੱਦਾਂ ਦਾ ਸੀ ਉੱਥੇ ਸਾਰਾ?
ਮੰਜ਼ਰ ਬਹੁਤ ਡਰਾਵਣਾ ਜੀ ਮੰਜ਼ਰ, ਮੌਤ ਜਿਹੜੀ ਉਹ ਅੱਖਾਂ ਦੇ ਸਾਹਮਣੇ 24 ਘੰਟੇ ਖੜੀ ਰਹਿੰਦੀ ਸੀ। ਬਸ ਲਾਗੋਂ ਹੱਥ ਲਾ ਕੇ ਮੁੜਨ ਵਾਲਾ ਕੰਮ ਹੁੰਦਾ ਸੀ, ਕਿ ਸਾਡੀਆਂ ਅੱਖਾਂ ਦੇ ਸਾਹਮਣੇ ਕਈ ਬੰਦੇ ਜਿਹੜੇ ਉਹ ਡਰੋਨ ਅਟੈਕ ਦੇ ਵਿੱਚ ਪੂਰੇ ਦੇ ਪੂਰੇ ਬਲਾਸਟ ਹੋ ਗਏ, ਉਹਨਾਂ ਦਾ ਸਰੀਰ ਦਾ ਇੱਕ ਅੰਗ ਵੀ ਨਹੀਂ ਮਿਲਿਆ। ਇੱਦਾਂ ਦਾ ਕਈ ਵਾਰੀ ਸੀਨ ਬਣ ਗਿਆ ਜੀ।
ਤੁਹਾਡੇ ਨਾਲ ਕੁਝ ਸਾਥੀ ਵੀ ਸੀਗੇ ਜਿਹੜੇ ਤੁਹਾਡੇ ਨਾਲ ਇਸੇ ਤਰੀਕੇ ਨਾਲ ਭਰਤੀ ਹੋਏ ਹੋਣ ਤੇ ਉੱਥੇ ਜਾ ਕੇ ਲਿਜਾ ਕੇ ਉਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੋਵੇ ਜਾਂ ਕੁਝ ਇੰਜਰਡ ਹੋਏ ਹੋਣ ਜਿਹੜੇ ਗੰਭੀਰ ਰੂਪ ਦੇ ਵਿੱਚ?
ਜੀ, ਇੱਕ ਸਾਡੇ ਇੱਥੋਂ ਲਾਗੋਂ ਚੱਕਬੱਲਾ ਪਿੰਡ ਤੋਂ ਆਇਆ ਮੁੰਡਾ ਰਾਹੁਲ, ਮੇਰਾ ਫਰੈਂਡ ਹੀ ਸੀਗਾ ਮੁੰਡਾ, ਉਹਦਾ ਗਾਂਹ ਲੜਕਾ ਅੱਗੇ ਬੇਟਾ, ਉਹ ਮਾਸਕੋ ਦੇ ਵਿੱਚ ਹੈ ਇਸ ਟਾਈਮ, ਉਹਦਾ ਇਲਾਜ ਚੱਲਦਾ ਪਿਆ। ਉਹਦੇ ਹੱਥ ਜਿਹੜੇ ਆਏ ਨੇ, ਇਹਨੇ ਹੱਥ ਮਤਲਬ ਦੋਵਾਂ ਸਾਈਡਾਂ ਤੋਂ ਉਂਗਲਾਂ ਉਹਦੀਆਂ ਸਾਰੀਆਂ ਉੱਡੀਆਂ ਹੋਈਆਂ। ਉਹ ਮਾਈਨ ਫਟ ਗਿਆ ਸੀ, ਉਹ ਜਿੱਦਾਂ ਡਿੱਗ ਗਿਆ ਸੀ ਤੇ ਮਾਈਨ ਫਟ ਗਿਆ। ਚਲੋ ਪਰਮਾਤਮਾ ਨੇ ਉਹਦੀ ਜਾਨ ਦੀ ਰੱਖਿਆ ਕੀਤੀ, ਮਤਲਬ ਜਾਨ ਬਚ ਗਈ ਉਹਦੀ, ਲੇਕਿਨ ਉਹਦੇ ਹੱਥ ਵਿਚਾਰੇ ਦੇ ਖਰਾਬ ਹੋ ਗਏ। ਉਹ ਅਜੇ ਵੀ ਹਸਪੀਟਲ ਦੇ ਵਿੱਚ ਐਡਮਿਟ ਹੈ ਮਾਸਕੋ ਦੇ ਵਿੱਚ। ਇੱਕ ਬੰਦਾ ਹੋਰ ਸੀ ਜੀ ਮਹਾਰਾਸ਼ਟਰ ਤੋਂ, ਸ਼੍ਰੀਕਾਂਤ ਸੈਲਗਰੇ, ਉਹ ਸਾਡੇ ਤੋਂ ਜਿੱਦਾਂ 2 ਕੁ ਦਿਨ ਪਹਿਲਾਂ ਉੱਥੋਂ ਪਲਿਆਣਾ ਸਾਈਡ ਤੇ ਐਂਟਰ ਹੋਏ ਸੀ ਜੀ। ਉਹਨਾਂ ਨੂੰ ਡਰੋਨ ਅਟੈਕ ਦੇ ਵਿੱਚ ਉਹ ਉਹਦੇ ਡਰੋਨ ਲੱਗਾ ਪਹਿਲਾਂ ਪਿੱਠ ਦੇ ਪਿੱਛੇ ਜਿੱਦਾਂ ਦੇ, ਉਹ 2 ਮਹੀਨੇ ਹਸਪੀਟਲ ਰਿਹਾ। ਫਿਰ ਉਹਨਾਂ ਨੇ ਹਸਪੀਟਲ ਚੋਂ ਉਹਨੂੰ ਥੋੜਾ ਜਦੋਂ ਤੁਰਨ ਜੋਗਾ ਹੋਇਆ ਤਾਂ ਉਹਨਾਂ ਨੂੰ ਫੇਰ ਅੱਗੇ ਭੇਜ ਦਿੱਤਾ ਗਿਆ ਬਿਲਕੁਲ ਫਰੰਟ ਲਾਈਨ ਤੇ 2 ਮਹੀਨੇ ਬਾਅਦ, 2 ਮਹੀਨੇ ਹਸਪੀਟਲ ਰੱਖ ਕੇ। ਤੇ ਉਹ ਸਾਡੇ ਕੋਲੋਂ ਗਿਆ ਹੀ ਆ ਜੀ, ਬਸ ਅਜੇ ਬਾਹਰ ਹੀ ਨਿਕਲਿਆ ਜਿੱਥੇ ਅਸੀਂ ਸੀਗੇ ਥੱਲੇ, ਮਤਲਬ ਜਿਹੜੀ ਅਸੀਂ ਬਿਲਡਿੰਗ ਤੇ ਕਬਜ਼ਾ ਕੀਤਾ ਸੀ, ਕਿਉਂਕਿ ਉਹ ਰਸਤਾ ਸਾਡੀ ਹੀ ਬਿਲਡਿੰਗ ਦੇ ਵਿੱਚੋਂ ਹੋ ਕੇ ਅੱਗੇ ਜਿਹੜੀ ਆਰਮੀ ਜਾਂਦੀ ਸੀ, ਉਹ ਸਾਡੀ ਬਿਲਡਿੰਗ ਚੋਂ ਹੋ ਕੇ ਹੀ ਜਾਂਦੀ ਸੀ ਤੇ ਵਾਪਸ ਆਉਂਦੀ ਸੀ। ਸੋ ਜਦੋਂ ਇਹ ਲੰਘ ਕੇ ਗਏ ਅੱਗੇ ਜਾ ਕੇ, ਥੋੜਾ ਹੀ ਅੱਗੇ ਸਾਥੋਂ ਤੁਸੀਂ ਲਾ ਲਓ ਕੋਈ 20 ਕੁ ਮੀਟਰ ਸਾਡੀ ਬਿਲਡਿੰਗ ਤੋਂ ਗਏ ਹੋਣਗੇ, ਤੇ ਉਹ ਡਰੋਨ ਅਟੈਕ ਦੇ ਵਿੱਚ ਉਹ ਲੜਕਾ ਜਿਹੜਾ ਸੀਗਾ ਉਹਦੀ ਡੈਥ ਹੋ ਗਈ, ਸ਼੍ਰੀਕਾਂਤ।
ਇੱਕ ਚੀਜ਼ ਪਤਾ ਲੱਗੀ ਕਿ ਫਰੰਟ ਲਾਈਨ ਤੇ ਹੀ ਭੇਜਦੇ ਸੀਗੇ ਉਹ ਆਪਣਾ ਅਦਰ ਕੰਟਰੀਜ਼ ਦੇ ਲੋਕਾਂ ਨੂੰ। ਇਹ ਸੱਚ ਆ ਕਿ ਇਹ ਫਰੰਟ ਲਾਈਨਸ ਤੇ ਹੀ ਜ਼ਿਆਦਾ ਭੇਜਦੇ ਸੀ?
ਜੀ ਹਾਂ, ਬਿਲਕੁਲ ਫਰੰਟ ਲਾਈਨ ਤੇ ਅਸੀਂ ਸੀਗੇ। ਮਕੇਵਕਾ ਤੋਂ ਅੱਗੇ ਪਲਿਆਨਾ, ਕ੍ਰਿਸ਼ਨਾ ਗੌਰਵਕਾ, ਸਭ ਤੋਂ ਹੁਣ ਤੱਕ ਦੀ ਸਭ ਤੋਂ ਜ਼ਬਰਦਸਤ ਤੇ ਭਿਆਨਕ ਜੰਗ ਜਿਹੜੀ ਹੈ ਉੱਥੇ ਹੋਈ ਹੈ। ਤੇ ਬਹੁਤ ਬੁਰੇ ਹਾਲਾਤ ਵੇਖੇ ਆ ਜੀ ਉੱਥੇ। ਤੇ ਹਾਂ, ਇਹ ਗੱਲ ਬਿਲਕੁਲ ਸੱਚ ਆ, ਜਿਹੜੇ ਉਹ ਅਦਰ ਕੰਟਰੀਜ਼ ਦੇ ਲੋਕ ਨੇ, ਜਿੱਦਾਂ ਇੰਡੀਅਨਸ ਹੋ ਗਏ, ਸ਼੍ਰੀਲੰਕਨ ਹੋ ਗਏ, ਬੰਗਲਾਦੇਸ਼ੀ ਹੋ ਗਏ ਜਾਂ ਨਾਈਜੀਰੀਅਨਸ ਹੋ ਗਏ, ਤੇ ਇਹਨਾਂ ਨੂੰ ਜ਼ਿਆਦਾ ਉਹ ਬਿਲਕੁਲ ਫਰੰਟ ਤੇ, ਫਾਇਰ ਲਾਈਨ ਤੇ, ਫਾਇਰ ਲਾਈਨ ਕਹਿੰਦੇ ਇਹਨੂੰ, ਬਿਲਕੁਲ ਫਰੰਟ ਨੂੰ ਫਾਇਰ ਲਾਈਨ ਤੇ ਭੇਜਦੇ ਸੀ।
ਮੰਜ਼ਰ ਦੀ ਗੱਲ ਕਰੀਏ ਤਾਂ ਅਜੇ ਵੀ ਤੁਸੀਂ ਜਦੋਂ ਘਰ ਰਾਤ ਨੂੰ ਸੌਂਦੇ ਹੋ ਤਾਂ ਕੁਝ ਅਜਿਹੀਆਂ ਜਿਹੜੇ ਚੀਜ਼ਾਂ ਅੱਖਾਂ ਦੇ ਸਾਹਮਣੇ ਨਜ਼ਰ ਆਉਂਦੀਆਂ ਨੇ ਕਿ ਮਤਲਬ ਜਿਹਨੂੰ ਵੇਖ ਕੇ ਅਜੇ ਵੀ ਰੂਹ ਕੰਬਦੀ ਹੋਵੇ ਵੀ ਯਾਰ ਉਹ ਚੀਜ਼ਾਂ ਆਪਾਂ ਵੇਖ ਲਈਆਂ ਜਿਹੜੀਆਂ ਅਜੇ ਤੱਕ ਜ਼ਿੰਦਗੀ 'ਚ ਵੇਖਣੀਆਂ ਨਹੀਂ ਸੀ?
ਜੀ, ਇੱਕ ਤੇ ਜੋ ਡਰੋਨ ਅਟੈਕ ਦਾ ਦਿਮਾਗ ਦੇ ਵਿੱਚ ਬੈਠਾ ਜੀ, ਉਹ ਤੇ ਅਜੇ ਵੀ ਨਹੀਂ ਨਿਕਲਦਾ। ਉਹ ਤੇ ਕਿਸੇ ਵਿਆਹ ਸ਼ਾਦੀ ਤੇ ਚੱਲ ਜਾਈਏ ਤੇ ਉਹ ਲੋਕ ਤਾਂ ਉੱਥੇ ਡਰੋਨ ਨੂੰ ਦੇਖਦੇ ਨੇ ਫਿਲਮ ਬਣਾਉਣ ਵਾਸਤੇ, ਤੇ ਅਸੀਂ ਉੱਥੋਂ ਜਾਨ ਬਚਾਉਂਦੇ ਆਪਣੀ, ਮਤਲਬ ਸਾਨੂੰ ਇਹ ਹੁੰਦਾ ਕਿ ਬਸ ਫਟਣ ਹੀ ਵਾਲਾ, ਕਿਉਂਕਿ ਡਰੋਨਾਂ ਨੇ ਬਹੁਤ ਜ਼ਿਆਦਾ ਉੱਥੇ ਨੁਕਸਾਨ ਕੀਤਾ ਹੈ ਬੰਦਿਆਂ ਦਾ। ਪੂਰੀ ਪੂਰੀ ਬੋਡੀ ਬੰਦੇ ਦੀ ਉੱਡ ਜਾਂਦੀ ਸੀ।
ਵਾਪਸੀ ਫਿਰ ਕਿਸ ਤਰੀਕੇ ਨਾਲ ਹੋਈ ਤੁਹਾਨੂੰ? ਫਿਰ ਕਦੋਂ ਲੱਗਾ ਕਿ ਨਹੀਂ, ਹੁਣ ਵਾਪਸ ਚੱਲ ਜਾਣਾ ਚਾਹੀਦਾ ਆ? ਇੱਕ ਹੋਰ ਚੀਜ਼ ਪਤਾ ਲੱਗੀ ਸੀਗੀ ਕਿ ਤੁਹਾਡੇ ਜਿਹੜਾ ATMs ਵਗੈਰਾ ਦਿੱਤੇ ਗਏ ਸੀਗੇ, ਜਿਹੜੇ ਪੈਸੇ ਵੀ ਤੁਹਾਡੇ ਜਿਹੜੇ ਉੱਥੋਂ ਦੇ ਏਜੰਟ ਸੀਗੇ ਉਹ ਖਾਂਦੇ ਰਹੇ, ਤੁਹਾਨੂੰ ਕੁਝ ਨਹੀਂ ਮਿਲਿਆ।
ਜੀ ਹਾਂ, ਇਹ ਗੱਲ ਬਿਲਕੁਲ ਸੱਚ ਹੈ ਜੀ, ਕਿਉਂਕਿ ਜਦੋਂ ਇਹਨਾਂ ਨੇ ਆਪਣਾ ਬਣਾਏ ਸੀਗੇ, ਸਾਡੇ ਅਕਾਊਂਟ ਖੁਲਵਾਏ ਤਾਂ ਦੋ ਦੋ ATM card ਜਿਹੜੇ ਸੀਗੇ ਉਹ ਲਏ ਬੈਂਕ ਵਾਲਿਆਂ ਤੋਂ। VTB bank 'ਚ ਸਾਡਾ ਸੀਗਾ, ਮੇਰਾ ਆਪਣਾ ਅਕਾਊਂਟ ਹੁਣ ਵੀ ਹੈਗਾ ਜੀ, ਉਹਦੇ ਵਿੱਚ ਮੇਰੀ ਸੈਲਰੀ ਵੀ ਪਈ ਹੋਈ ਹੈ।
ਨੋਮਨੀ ਵਗੈਰਾ ਕੌਣ?
ਉਹ ਇਦਾਂ ਜੀ, ਮੇਰੇ ਤੇ ਚਲੋ ਅਸੀਂ ਸਹੀ ਕਰਵਾ ਕੇ ਮੈਂ ਆਇਆ ਸੀ, ਅਸੀਂ ਤੇ ਆਉਣ ਲੱਗਿਆਂ ਮੇਰੇ ਨਾਲ ਥੋੜਾ ਹੋਰ ਕਹਾਣੀ ਹੋ ਗਈ, ਮੈਂ ਤੁਹਾਨੂੰ ਦੱਸਦਾ ਜੀ। ਉਹ ਵੀ ਇਹ ਇਦਾਂ ਕਰਦੇ ਜੀ, ਜਿਹੜਾ ਕੋਈ ਬੰਦਾ ਅੱਗੇ ਚਲੇ ਜਾਂਦਾ, ਮਤਲਬ ਇਹ ਏਜੰਟਸ ਜਿਹੜੇ ਨੇ, ਇਹ ਨੋਮਿਨੀ ਜਿਹੜਾ ਉਹ ਆਪਣੇ ਆਪ ਨੂੰ ਉੱਥੇ ਭਰ ਲੈਂਦੇ ਨੇ।
ਜੇ ਤੇ ਕੋਈ ਪਿੱਛੇ ਪੁੱਛ ਪੜਤਾਲ ਕਰਨ ਵਾਲਾ ਹੋਵੇਗਾ ਤੇ ਇਹਦਾ ਆ ਜਾਏਗਾ, ਨਹੀਂ ਤੇ ਫਿਰ ਉਹ ਜੋ ਵੀ ਗੌਰਮੈਂਟ ਉੱਥੋਂ ਦੀ ਜੋ ਦਿੰਦੀ ਹੈ, 1.5 ਕਰੋੜ, 1.75 ਕਰੋੜ ਰੁਪਈਆ ਪਰ ਪਰਸਨ ਇੰਸ਼ੋਰੈਂਸ ਦੇ ਹਿਸਾਬ ਨਾਲ, ਸੋ ਉਹ ਸਾਰੇ ਪੈਸੇ ਕਢਵਾ ਲੈਂਦੇ ਨੇ ਜੀ ਏਜੰਟ।
ਉਹੀ ਏਜੰਟ ਹੀ ਖਾ ਲਿਆ।
ਜੀ ਜੀ।
ਫਿਰ ਵਾਪਸੀ ਕਿੱਦਾਂ ਹੋਈ ਤੁਹਾਡੀ?
ਵਾਪਸੀ ਜੀ, ਮੋਦੀ ਸਾਹਿਬ ਦੇ, ਨਰਿੰਦਰ ਮੋਦੀ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਜੀ। ਉਹਨਾਂ ਦਾ ਹੱਥ ਜੋੜ ਕੇ ਸ਼ੁਕਰੀਆ ਅਦਾ ਕਰਦੇ ਹਾਂ ਜੀ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਉੱਥੇ ਜਾ ਕੇ ਪੁਤਿਨ ਸਾਹਿਬ ਨਾਲ ਗੱਲ ਕਰਕੇ ਸਾਨੂੰ ਉੱਥੋਂ ਵਾਪਸ ਮੰਗਵਾਇਆ ਜੀ। ਸਤੰਬਰ ਦੇ ਪਹਿਲੇ ਹਫਤੇ ਅਸੀਂ ਵਾਪਸ ਆਏ ਸੀਗੇ ਮਕੇਵਕਾ। ਫਿਰ ਉੱਥੋਂ ਅਸੀਂ ਪਿੱਛੇ ਫਿਰ ਸੈਂਟ ਪੀਟਰਬਰਗ ਸਾਨੂੰ ਭੇਜਿਆ ਗਿਆ ਜੀ ਆਰਮੀ ਰਿਪੋਰਟ ਕਰਨ ਵਾਸਤੇ ਹੈੱਡਕੁਆਟਰ, ਅਸੀਂ ਉੱਥੇ ਗਏ ਜੀ। ਤੇ ਉਸ ਤੋਂ ਬਾਅਦ ਆਉਣ ਲੱਗਿਆਂ ਚਲੋ ਮੇਰੇ ਨਾਲ ਹੋਰ ਕਹਾਣੀ ਵਾਪਰ ਗਈ ਸੀ। ਕੁਝ ਮੁੰਡੇ ਜਿਹੜੇ 9 ਸੀਗੇ ਉਹ ਵਾਪਸ ਆ ਗਏ ਤੇ ਉਹ ਮੇਰੇ ਨਾਲ ਇੱਕ ਦੋਸਤ ਸੀਗਾ ਜੀ, ਉਹ ਅਸੀਂ ਖਾਣਾ ਖਾਣ ਚਲੇ ਗਏ ਰੈਸਟੋਰੈਂਟ 'ਤੇ। ਉਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਕੋਲ ਪੈਸੇ ਆ, ਨਾਲੇ ਉਹ ਜਿਹੜੇ ਏਜੰਟ ਸੀਗੇ ਉੱਥੇ ਹੀ ਘੁੰਮਦੇ ਫਿਰਦੇ ਸੀ ਉਹ।
ਮੇਨ ਯਾਨੀ ਕਿ ਜਿੰਨਾ ਵੀ ਸਾਰਾ ਸਰਕਲ ਹੈ ਉਹ ਏਜੰਟਸ ਦਾ ਹੀ ਸਾਰਾ ਉਹੀ ਸਰਕਲ ਘੁੰਮ ਰਿਹਾ ਸੀ, ਉਹੀ ਯਾਨੀ ਕਿ ਤਸਕਰੀ ਦੇ ਵਿੱਚ ਸ਼ਾਮਲ ਸੀਗੇ, ਹਰ ਤਰੀਕੇ ਨਾਲ ਲੁੱਟ ਖਸੁੱਟ ਕਰ ਰਹੇ ਸੀ।
ਜੀ ਜੀ, ਕਿਉਂਕਿ ਉੱਥੇ ਸਾਨੂੰ ਉਹਨਾਂ ਨੇ ਮਤਲਬ ਅਸੀਂ ਖਾਣਾ ਖਾਂਦੇ ਪਏ ਰੈਸਟੋਰੈਂਟ ਦੇ ਵਿੱਚ ਤੇ ਉਹ ਖਾਣੇ ਦੇ ਵਿੱਚ ਕੋਈ ਨਸ਼ੀਲੀ ਚੀਜ਼ ਮਿਲਾ ਕੇ ਉਹ ਜਿਹੜਾ ਦੂਸਰਾ ਮੁੰਡਾ ਸੀਗਾ ਉਹਨੇ ਪਹਿਲਾਂ ਮੇਰੇ ਤੋਂ ਖਾ ਲਿਆ ਸੀ, ਜਿੱਦਾਂ ਮੈਂ ਰਹਿ ਗਿਆ ਸੀ ਉੱਥੇ। ਤੇ ਖਾਣਾ ਖਾ ਕੇ ਅਸੀਂ ਏਅਰਪੋਰਟ ਗਏ ਹਾਂ ਜੀ। ਏਅਰਪੋਰਟ ਦੇ ਉੱਤੇ ਮਤਲਬ ਫਲਾਈਟ ਫੜਨ ਦੀ ਮੇਰੀ ਹਿੰਮਤ ਨਹੀਂ ਰਹੀ, ਬੈਗ ਵੀ ਜਮ੍ਹਾਂ ਹੋ ਗਿਆ ਉੱਥੇ, ਸਾਰਾ ਕੁਝ ਹੋ ਗਿਆ ਤੇ ਉਹ ਮੈਂ ਬੇਹੋਸ਼ ਹੋ ਕੇ ਡਿੱਗ ਪਿਆ। ਮੇਰਾ ਸਮਾਨ ਜਿਹੜਾ ਸੀਗਾ ਮੇਰੇ ਕੋਲ, ਉਹਦੇ ਵਿੱਚ ਜੋ ਮੇਰੀ ਸੈਲਰੀ ਸੀਗੀ, ਉਹ ਬੈਗ, ਪਾਸਪੋਰਟ ਵਗੈਰਾ ਸਾਰਾ ਕੁਝ, ਮੇਰੇ ਡਾਕੂਮੈਂਟ ਸੀਗੇ ਜਿਹੜੇ ਉਹ ਵੀ ਵਿੱਚੇ ਸੀਗੇ ਉਹਦੇ। ਉਹ ਹਸਪੀਟਲ ਮੈਂ 3 ਦਿਨ ਰਿਹਾ ਜੀ ਉੱਥੇ, 27 ਤਰੀਕ ਤੋਂ 30 ਤਰੀਕ ਤੱਕ ਗੌਰਮੈਂਟ ਹਸਪੀਟਲ ਐਡਮਿਟ ਰਿਹਾ ਬੇਹੋਸ਼। ਮੈਨੂੰ ਪਤਾ ਹੀ ਨਹੀਂ ਸੀਗਾ ਮਤਲਬ ਹੈਗਾ ਜਾਂ ਨਹੀਂ ਹੈਗਾ। ਮੈਂ ਜਦੋਂ ਮੇਰੀ ਅੱਖ ਖੁੱਲ੍ਹੀ ਹੈ ਤੇ ਫਿਰ ਮੈਂ ਜਿੱਦਾਂ ਮੈਨੂੰ ਨੰਬਰ ਹੋਰ ਯਾਦ ਵੀ ਨਹੀਂ ਸੀ ਕਿਸੇ ਦਾ, ਮੇਰੀ ਮੰਮੀ ਦਾ ਨੰਬਰ ਮੈਨੂੰ ਯਾਦ ਸੀ ਤਾਂ ਮੈਂ ਇਹਨਾਂ ਨੂੰ ਫੋਨ ਜਿੱਦਾਂ ਕਿਸੇ ਕੋਲ ਲੈ ਕੇ ਲਾਇਆ ਤੇ ਮੈਂ ਗਿਆ ਜੀ ਆਪਣੇ ਵੱਲੋਂ ਰਿਪੋਰਟ ਲਿਖਾਉਣ ਉੱਥੇ ਪੁਲਿਸ ਸਟੇਸ਼ਨ ਦੇ ਵਿੱਚ, ਤੇ ਉਹਨਾਂ ਨੇ ਮੇਰੇ ਕੋਲ ਕੋਈ ਪੇਪਰ ਨਾ ਹੋਣ ਕਰਕੇ ਮੈਨੂੰ ਉੱਥੇ ਫੜ ਕੇ ਬਹਾ ਲਿਆ ਤੇ ਡਿਟੈਂਸ਼ਨ ਸੈਂਟਰ ਭੇਜ ਦਿੱਤਾ, ਜਿਹਦੇ ਕਰਕੇ ਮੈਂ 2 ਮਹੀਨੇ ਜੇਲ੍ਹ ਕੱਟੀ। ਮੈਂ ਉੱਥੇ ਕਹਿੰਦਾ ਵੀ ਰਿਹਾ ਇਹਨਾਂ ਨੂੰ ਕਿ ਮੈਂ ਜਿੱਦਾਂ ਆਰਮੀ 'ਚ ਹਾਂ ਤੁਹਾਡੀ 'ਚ, ਮੇਰਾ ਆਹ ਨੰਬਰ ਹੈ, ਇਹ ਗੱਲ ਆ ਉਹ ਗੱਲ, ਪਰ ਮੇਰੀ ਸੁਣੀ ਨਹੀਂ ਕਿਸੇ ਨੇ ਜੀ। ਤੇ ਮੇਰਾ ਜੋ ਵੀ ਸੀਗਾ ਪੇਪਰ ਵਰਕ ਉੱਥੇ ਰਹਿ ਗਿਆ। ਫਿਰ 2 ਮਹੀਨੇ ਜੇਲ੍ਹ ਕੱਟਣ ਤੋਂ ਬਾਅਦ 3 ਦਸੰਬਰ ਨੂੰ ਮੈਨੂੰ ਡਿਟੈਂਸ਼ਨ ਸੈਂਟਰ ਤੋਂ ਵਾਪਸ ਇਹਨਾਂ ਨੇ ਦਿੱਲੀ ਭੇਜਿਆ ਜੀ।
ਬਿਲਕੁਲ, ਜੇ ਸਾਰੀ ਤੁਹਾਡੀ ਘਟਨਾਕ੍ਰਮ ਨੂੰ ਵੇਖੀਏ, ਸਾਰੀ ਗੱਲ ਨੂੰ ਦੇਖੀਏ ਤਾਂ ਇੱਕੋ ਚੀਜ਼ ਵੇਖਣ ਨੂੰ ਸਾਹਮਣੇ ਆਉਂਦੀ ਆ ਕਿ ਜਿਹੜਾ ਏਜੰਟ ਹਾਵੀ ਹੋ ਗਏ ਨੇ ਕੁਝ ਨੌਜਵਾਨੀ, ਜਿਹੜੀ ਸਾਡੀ ਜਵਾਨੀ ਆ ਜਾਂ ਜਿਹੜੇ ਸਾਡੇ ਲੋਕ ਨੇ, ਉਹਨਾਂ ਦਾ ਚਾਅ ਜਿਹੜਾ ਆ ਜਿਹੜੇ ਵਿਦੇਸ਼ਾਂ ਵੱਲ ਨੂੰ ਜ਼ਿਆਦਾ ਹੋ ਗਿਆ।
ਜੀ।
ਤੁਸੀਂ ਕੀ ਮੰਨਦੇ ਹੋ ਕਿ ਜਿਸ ਤਰੀਕੇ ਨਾਲ ਆਪਾਂ ਹੁਣ ਵੀ ਦੇਖ ਰਹੇ ਕਿ ਨੌਜਵਾਨਾਂ ਦੇ ਵਿੱਚ ਇੱਕੋ ਹੀ ਚੀਜ਼ ਹੈ ਕਿ ਕਿਸੇ ਤਰੀਕੇ ਨਾਲ ਵਿਦੇਸ਼ ਜਾਣਾ, ਚਾਹੇ ਉਹ ਲੀਗਲ ਹੈ ਚਾਹੇ ਉਹ ਇਲੀਗਲ ਮੈਥਡ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਬੇਨਤੀ ਕਰਨੀ ਚਾਹਾਂਗਾ ਜੀ ਸਭ ਨੂੰ ਕਿ ਜੇ ਕੋਈ ਚੰਗੀ ਕੰਪਨੀ ਜਾਂ ਚੰਗਾ, ਤੁਸੀਂ ਪਹਿਲਾਂ ਪੂਰੀ ਚੰਗੀ ਤਰ੍ਹਾਂ ਉਹਦੀ ਪੁੱਛ ਪੜਤਾਲ ਕਰਕੇ ਫਿਰ ਉਸ ਬੰਨੇ ਹੋਵੋ, ਕਿਉਂਕਿ ਇਹ ਜ਼ਿੰਦਗੀ ਜਿਹੜੀ ਵਾਹਿਗੁਰੂ ਨੇ ਦਿੱਤੀ ਹੈ, ਇਹ ਜ਼ਿੰਦਗੀ ਇੱਕੋ ਵਾਰ ਹੀ ਮਿਲਣੀ ਹੈ ਜੀ। ਤੇ ਪਿੱਛੇ ਘਰਦਿਆਂ ਦਾ ਬਹੁਤ ਬੁਰਾ ਹਾਲ ਹੁੰਦਾ ਜੀ, ਜਦੋਂ ਤੁਹਾਡਾ ਪਤਾ ਹੀ ਨਹੀਂ ਕੁਛ ਅੱਗੇ ਦਾ, ਜੀਂਦੇ ਹੋਇਆਂ ਦਾ ਜਾਂ ਨਾ। ਹੁਣ ਵੀ 16 ਤੋਂ 17 ਬੰਦੇ ਨੇ ਜਿਹੜੇ ਲਾਪਤਾ ਨੇ ਸਾਡੇ, ਕੁਛ ਵਿੱਚ ਪੰਜਾਬੀ ਵੀਰ ਵੀ ਨੇ, ਕੁਛ ਦਿੱਲੀ ਤੋਂ ਨੇ, ਕੁਛ ਰਾਜਸਥਾਨ ਤੋਂ, ਹਰਿਆਣੇ ਤੋਂ ਨੇ, ਕੁਛ ਗਾਜ਼ੀਆਬਾਦ ਤੋਂ ਨੇ, ਇਦਾਂ ਕਰਕੇ। ਜਗਦੀਪ ਵੀਰ ਉੱਥੇ ਗਿਆ ਹੋਇਆ, ਉਹਦਾ ਬ੍ਰਦਰ ਮਨਦੀਪ ਆ, ਮਨਦੀਪ ਕੁਮਾਰ, ਉਹ ਨਹੀਂ ਲੱਭਦਾ ਪਿਆ। ਕੁਛ ਹੋਰ ਨੇ ਮੇਰੇ ਜਾਣਕਾਰ ਜਿਹੜੇ ਨਹੀਂ, ਮਤਲਬ ਜਿਨ੍ਹਾਂ ਦਾ ਪਤਾ ਲੱਗਦਾ ਪਿਆ। ਸੋ ਕਿਤੇ ਨਾ ਕਿਤੇ ਮੇਰੀ ਤੇ ਇਹੀ ਸਭ ਨੂੰ ਬੇਨਤੀ ਹੈ ਕਿ ਤੁਸੀਂ ਏਜੰਟਸ ਦੇ ਚੁੰਗਲ ਵਿੱਚੋਂ ਬਚੋ ਜਿੰਨਾ ਹੋ ਸਕਦਾ ਜੀ, ਤੇ ਆਪਣੇ ਆਪ ਨੂੰ ਸੇਫ ਰੱਖੋ। ਇੱਥੇ ਤਾਂ ਇਹੀ ਕੁਛ ਆ ਜੀ, ਬਸ ਇਹ ਜਿੱਦਾਂ ਵੀ ਕਰ ਕਰਾ ਕੇ ਤੁਹਾਨੂੰ ਫਸਾ ਕੇ ਇਹਨਾਂ ਨੇ ਮਤਲਬ ਬੰਦਿਆਂ ਤੋਂ ਪੈਸੇ ਹੜੱਪਣ ਦਾ ਹੀ ਇਹ ਸੋਚਦੇ ਰਹਿੰਦੇ ਆ ਜੀ।
ਬਾਅਦ ਚ ਸੋਚਿਆ ਨਹੀਂ ਕਿ ਏਜੰਟ ਤੇ ਵੀ ਕਾਰਵਾਈ ਕਰਵਾਈਏ?
ਜੀ, ਅਸੀਂ ਉੱਦਾਂ ਵੈਸੇ ਰਿਪੋਰਟ ਅੰਬੈਸੀ ਦਿੱਤੀ ਹੋਈ ਹੈ ਉੱਥੇ, ਸੈਂਟ ਪੀਟਰਬਰਗ ਅੰਬੈਸੀ, ਮਿਸਟਰ ਦਾਸ ਸੀਗੇ ਉਹ, ਉਹਨਾਂ ਨੂੰ ਦਿੱਤੀ ਹੋਈ ਹੈ ਰਿਪੋਰਟ ਵਗੈਰਾ, ਉਹਨਾਂ ਨੇ ਗੱਲ ਕੀਤੀ ਹੋਈ ਹੈ। ਸੋ ਇੱਥੇ ਵੀ ਅਸੀਂ ਚਲੋ ਜੋ ਬਣਦੀ ਕਾਰਵਾਈ ਹੈ ਦੇ ਕੇ ਆਪਣਾ ਦਰਖਾਸਤ ਵਗੈਰਾ ਤੇ ਜ਼ਰੂਰ ਕਰਵਾਵਾਂਗੇ ਜੀ ਇਹਨਾਂ ਦੇ। ਤੇ ਮੇਰੇ ਵੀ ਉੱਥੇ ਰਹਿੰਦੇ ਨੇ ਕੁਝ, ਸੈਲਰੀ ਵਗੈਰਾ ਮੇਰੀ ਰਹਿੰਦੀ ਹੈ ਉੱਥੇ ਪਈ ਹੈ ਮੇਰੀ। ਚਲੋ ਗਵਰਨਮੈਂਟ ਨੂੰ ਅਪੀਲ ਆ, ਮੋਦੀ ਸਾਹਿਬ ਨੂੰ, ਕਿ ਚਲੋ ਜੋ ਵੀ ਹੁਣ ਹੋ ਗਿਆ ਉਹਦੇ ਕੁਝ ਜੋ ਵੀ ਮੇਰਾ ਹੋ ਸਕਦਾ ਜੀ, ਹੱਕ ਜੋ ਹੈ ਦਵਾਇਆ ਜਾਏ ਜੀ।
ਆਖਰੀ ਆਖਰੀ ਇੱਕ ਸਵਾਲ ਯਾਦ ਆ ਗਿਆ ਕਿ ਜਿਹੜੇ ਲੋਕ ਲਾਲਚ ਦੇ ਮਾਰੇ ਅਜੇ ਵੀ ਕਈ ਹੈਗੇ ਨੇ ਜਿਹੜੇ ਜਾਣਾ ਚਾਹੁੰਦੇ ਵੀ ਕੋਈ ਗੱਲ ਨਹੀਂ, ਉੱਥੇ ਜਾ ਕੇ ਪੀਆਰ ਮਿਲ ਜੂਗੀ ਜਾਂ ਉੱਥੇ ਸਾਰੇ ਪਰਿਵਾਰ ਦਾ ਖਰਚਾ ਮਿਲ ਜੂਗਾ, ਜਿੱਦਾਂ ਤੁਸੀਂ ਗੱਲ ਕਹੀ ਕਿ ਕਰੋੜ 1.5 ਕਰੋੜ ਰੁਪਈਆ ਜਿਹੜਾ ਉੱਥੋਂ ਮਿਲਦਾ, ਅਜੇ ਵੀ ਕੁਝ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਜਾਣਾ ਚਾਹੁੰਦੇ ਨੇ, ਤੇ ਉਹਨਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਮੇਰੀ ਇਹੀ ਅਪੀਲ ਆ ਜੀ, ਬਸ ਉਧਰ ਦਾ ਤੇ ਨਾ ਹੀ ਨਾ ਲਓ, ਬਹੁਤ ਵਧੀਆ ਗੱਲ ਜੇ ਤੁਸੀਂ ਵੀਰੋ ਬਚੋਗੇ, ਕਿਉਂਕਿ ਉੱਥੇ ਅਸੀਂ ਮੌਤ ਦਾ ਨੰਗਾ ਨਾਚ ਆਪਣੀਆਂ ਇਹਨਾਂ ਅੱਖਾਂ ਨਾਲ ਵੇਖਿਆ, ਖੁੱਲੀਆਂ ਅੱਖਾਂ ਨਾਲ ਜੀ। ਸੋ ਬਹੁਤ ਧੰਨਵਾਦ ਜੀ।
ਬਿਲਕੁਲ। ਸੋ ਇਹ ਸੀਗੇ ਉਹ ਵਿਅਕਤੀ ਜਿਨ੍ਹਾਂ ਨੇ ਸਾਰਾ ਕੁਝ, ਸਾਰਾ ਸੰਤਾਪ ਆਪਣੇ ਪਿੰਡੇ ਤੇ ਹੰਡਾਇਆ ਔਰ ਦੱਸਣਾ ਚਾਹੁੰਦੇ ਕਿ ਜਿਹੜੇ ਅਜਿਹੇ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਏਜੰਟਾਂ ਦੇ ਧੱਕੇ ਚੜੇ ਹੋਏ ਨੇ ਔਰ ਜਿਹੜੀ ਜਵਾਨੀ ਹੈ ਪੰਜਾਬ ਦੀ, ਮੋਸਟਲੀ ਜੇ ਗੱਲ ਕਰੀਏ ਤਾਂ ਪੂਰੇ ਭਾਰਤ ਦੀ ਜਿਹੜੇ ਲੋਕ ਜਿੱਦਾਂ ਉਹਨਾਂ ਨੇ ਦੱਸਿਆ ਕਿ ਮੌਜੂਦ ਸੀਗੇ, ਪਰ ਵਿਸ਼ੇਸ਼ ਤੌਰ ਤੇ ਪੰਜਾਬੀਆਂ ਦੇ ਵਿੱਚ ਜਿਹੜੀ ਗੱਲ ਆਮ ਦੇਖਣ ਨੂੰ ਮਿਲੀ ਹੈ ਕਿ ਪੰਜਾਬੀ ਜਿਹੜੇ ਨੇ ਉਹ ਕਿਸੇ ਵੀ ਤਰੀਕੇ ਨਾਲ, ਚਾਹੇ ਲੀਗਲ ਹੈ ਚਾਹੇ ਇਲੀਗਲ ਤਰੀਕੇ ਦੇ ਨਾਲ, ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ ਔਰ ਉਹ ਚਾਹੁੰਦੇ ਨੇ ਕਿ ਵਿਦੇਸ਼ਾਂ ਦੇ ਵਿੱਚ ਆਪਾਂ ਜਾ ਕੇ ਜਿਹੜਾ ਆ ਉਹ ਸੈੱਟ ਕਰੀਏ ਔਰ ਕੋਈ ਕਾਰੋਬਾਰ ਜਿਹੜਾ ਉੱਥੇ ਦੇਖੀਏ। ਉਹ ਅਜਿਹੇ ਨੌਜਵਾਨ ਜਿਹੜੇ ਅਜਿਹੇ ਵੀਰਾਂ ਦੀਆਂ ਕਹਾਣੀਆਂ ਦੇਖਣ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿਹੜਾ ਉਹ ਸਹੀ ਰਸਤੇ ਦੇ ਵਿੱਚ ਚੁਣਨ, ਸਹੀ ਰਸਤੇ ਨੂੰ ਹੀ ਚੁਣਨ ਔਰ ਗਲਤ ਰਸਤੇ ਨੂੰ ਨਾ ਚੁਣਨ। ਅਜਿਹੀਆਂ ਹੋਰ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ।